ਆ ਗਏ ਆਪਾਂ ਕਿਚਨ ਦੇ ਵਿੱਚ ਤੇ ਅੱਜ ਆਪਾਂ ਬਹੁਤ ਹੀ ਸਪੈਸ਼ਲ ਜਿਹੀ ਰੈਸਪੀ ਬਣਾ ਰਹੇ ਹਾਂ ਤੁਹਾਡੇ ਲਈ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਦੇਖ ਸਕਦੇ ਹੋ, ਸਾਰੀ ਵੈਜਿਸ ਆਪਾਂ ਕੱਟ ਕੇ ਤਿਆਰ ਕਰ ਲਈਆਂ ਨੇ ਤੇ ਬਹੁਤ ਹੀ ਟੇਸਟੀ ਰੈਸਪੀ ਬਣ ਕੇ ਤਿਆਰ ਹੋਏਗੀ ਔਰ ਬਿਲਕੁਲ ਹੀ ਹੈਲਦੀ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਲਓ। ਤੇ ਆਪਾਂ ਹੁਣ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇੱਕ ਸਪੈਸ਼ਲ ਟ੍ਰਿਕ ਨਾਲ ਆਪਾਂ ਇਹ ਰੈਸਪੀ ਬਣਾਵਾਂਗੇ, ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਜੇ ਤੁਸੀਂ ਇੱਕ ਵਾਰੀ ਇਹ ਰੈਸਪੀ ਬਣਾ ਲਈ ਤਾਂ ਹਰ ਵਾਰ ਤੁਸੀਂ ਇਸੇ ਤਰ੍ਹਾਂ ਹੀ ਬਣਾਓਗੇ। ਇਹ ਬਣਦੀ ਹੀ ਬਹੁਤ ਟੇਸਟੀ ਹੈ। ਮੈਂ ਆਇਲ ਪਾ ਦਾਂਗੀ, ਸਰੋਂ ਦਾ ਤੇਲ, ਕਿਉਂਕਿ ਸਰੋਂ ਦੇ ਤੇਲ ਦੇ ਵਿੱਚ ਹੀ ਸੁੱਕੀ ਸਬਜ਼ੀ ਜਿਹੜੀ ਨਾ ਆਪਾਂ ਸਰੋਂ ਦੇ ਤੇਲ ਦੇ ਵਿੱਚ ਬਣਾਈਏ, ਵਧੀਆ ਬਣਦੀ ਹੈ। ਤੇ ਬਾਕੀ ਇਹ ਤੁਹਾਡੀ ਆਪਣੀ ਚੋਇਸ ਹੈ, ਤੁਸੀਂ ਕੁਝ ਵੀ ਯੂਜ਼ ਕਰ ਸਕਦੇ ਹੋ, ਬਟ ਜਿਹੜੀ ਟੇਸਟ ਹੈ ਨਾ ਉਹ ਸਰੋਂ ਦੇ ਤੇਲ ਨਾਲ ਹੀ ਵਧੀਆ ਆਏਗਾ। ਜਿਹੜੀ ਆਪਾਂ ਹੁਣ ਰੈਸਪੀ ਬਣਾ ਰਹੇ ਹਾਂ, ਥੋੜ੍ਹਾ ਜਿਹਾ ਮੈਂ ਤੇਲ ਹੋਰ ਪਾ ਦੇਣੀ ਆ। ਤੇ ਆਹ ਸਾਰੀਆਂ ਸਬਜ਼ੀਆਂ ਮੈਂ ਪਹਿਲਾਂ ਹੀ ਕੱਟ ਕੇ ਤਿਆਰ ਕਰ ਲਈਆਂ ਸੀਗੀਆਂ। ਆਹ ਟਮਾਟਰ ਵੀ ਕੱਟ ਲਿਆ, ਆਲੂ ਵੀ ਕੱਟ ਲਿਆ ਆਪਾਂ ਨੇ, ਗਾਜਰਾਂ ਜੂਲੀਅਨਸ ਵਿੱਚ ਕੱਟ ਲਈਆਂ ਨੇ ਇਸ ਤਰੀਕੇ ਨਾਲ। ਬਾਕੀ ਤੁਸੀਂ ਜਿਸ ਤਰ੍ਹਾਂ ਮਰਜ਼ੀ ਕੱਟ ਸਕਦੇ ਹੋ ਸਬਜ਼ੀਆਂ ਦਾ ਜਿਹੜਾ ਸਾਈਜ਼ ਹੈ ਜਾਂ ਫਿਰ ਸ਼ੇਪ। ਆਹ ਥੋੜ੍ਹੀ ਸ਼ਿਮਲਾ ਮਿਰਚ ਵੀ ਲੈ ਲਈ ਹੈ, ਪਿਆਜ਼ ਵੀ ਲੈ ਲਏ ਨੇ। ਮੈਂ ਗ੍ਰਾਈਂਡਰ ਜਾਰ ਲਿਆ ਮੈਂ, ਇਹਦੇ ਵਿੱਚ ਇਸੇ ਤਰ੍ਹਾਂ ਹੀ ਆਪਾਂ ਸਾਰੀ ਚੀਜ਼ਾਂ ਪਾ ਦੇਵਾਂਗੇ। ਇਹਨਾਂ ਨੂੰ ਆਪਾਂ ਬਿਨਾਂ ਪਾਏ ਹੀ ਪੀਸਾਂਗੇ। ਮਸਾਲਾ ਆਪਾਂ ਨੇ ਗ੍ਰਾਈਂਡ ਕਰ ਲਿਆ। ਆ ਦੇਖੋ, ਤੁਸੀਂ ਚਾਹੋ ਤੇ ਚੌਪਰ ਵਿੱਚ ਵੀ ਕਰ ਸਕਦੇ ਹੋ ਜਾਂ ਫਿਰ ਕੁੰਡੀ ਡੰਡੇ ਨਾਲ ਵੀ ਕੁੱਟ ਸਕਦੇ ਹੋ। ਤੇ ਆਪਾਂ ਮਸਾਲੇ ਨੂੰ ਗ੍ਰਾਈਂਡ ਕਰ ਲਿਆ। ਤਾਂ ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਇਹਦੇ ਵਿੱਚ ਪਹਿਲਾਂ ਪਿਆਜ਼ ਪਾਵਾਂਗੇ। ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਪਹਿਲਾਂ ਆਪਾਂ ਬਿਲਕੁਲ ਪਿਆਜ਼ ਹੀ ਪਾਣੇ ਨੇ, ਪਹਿਲਾਂ ਆਪਾਂ ਨੇ ਖਾਲੀ ਪਿਆਜ਼ ਹੀ ਪਾਣੇ ਨੇ। ਇਹਨੂੰ ਹਲਕਾ ਜਿਹਾ ਆਪਾਂ ਫਰਾਈ ਕਰ ਲਵਾਂਗੇ, ਸਿਰਫ 1 ਤੋਂ 1.5 ਮਿੰਟ ਵਾਸਤੇ ਆਪਾਂ ਇਹਨੂੰ ਫਰਾਈ ਕਰ ਲਾਂਗੇ। ਤੇ ਜਿਹੜੀ ਫਲੇਮ ਹੈ ਉਹ ਮੈਂ ਹਾਈ ਰੱਖੀ ਹੋਈ ਹੈ। ਹਾਈ ਫਲੇਮ ਦੇ ਉੱਤੇ ਹੀ ਮੈਂ ਇਹਨੂੰ ਫਰਾਈ ਕਰ ਰਹੀ ਹਾਂ, ਕਿਉਂਕਿ ਹਾਈ ਦੇ ਉੱਤੇ ਬਿਲਕੁਲ ਪਿਆਜ਼ ਆਪਣੇ ਜਿਹੜੇ ਨੇ ਜਲਣਗੇ ਨਹੀਂ। ਆਪਾਂ ਹਲਕਾ ਜਿਹਾ ਬਸ ਇਹਦਾ ਕੱਚਾਪਨ ਜਿਹਾ ਹੀ ਕੱਢਣਾ। 2 ਮਿੰਟ ਹੋ ਗਏ ਇਹਨੂੰ ਫਰਾਈ ਕਰਦੇ ਹੋਇਆਂ, ਥੋੜ੍ਹਾ ਜਿਹਾ ਜਿਹੜਾ ਇਹਦਾ ਕੱਚਾਪਨ ਹੈ ਨਿਕਲ ਗਿਆ। ਹੁਣ ਇਹਦੇ ਵਿੱਚ ਨਾਲ ਹੀ ਆਪਾਂ ਪਾ ਦੇਵਾਂਗੇ ਜਿਹੜਾ ਆਪਾਂ ਮਸਾਲਾ ਗ੍ਰਾਈਂਡ ਕੀਤਾ ਹੋਇਆ ਸੀ, ਅਦਰਕ, ਹਰੀ ਮਿਰਚ ਤੇ ਲਸਣ ਵਾਲਾ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬਹੁਤ ਹੀ ਟੇਸਟੀ, ਬਹੁਤ ਹੀ ਸਵਾਦ ਆਪਣੀ ਰੈਸਪੀ ਇਸ ਤਰ੍ਹਾਂ ਬਣ ਕੇ ਤਿਆਰ ਹੋਏਗੀ। ਇਹਦੀ ਇੰਨੀ ਵਧੀਆ ਖੁਸ਼ਬੂ ਆਉਂਦੀ। ਇਸ ਤਰ੍ਹਾਂ ਆਪਾਂ ਜਦ ਮਸਾਲਾ ਪਾਉਂਦੇ ਹਾਂ ਨਾ ਤਿੰਨੋਂ ਚੀਜ਼ਾਂ ਨੂੰ ਇਕੱਠਾ ਕਰਕੇ, ਤੇ ਬਹੁਤ ਹੀ ਸਵਾਦ ਆਪਣੀ ਰੈਸਪੀ ਬਣ ਜਾਂਦੀ ਹੈ। ਤਾਂ ਉਨੀ ਦੇਰ ਆਪਾਂ ਇਹ ਮੇਥੀ ਕੱਟ ਲੈਂਦੇ ਹਾਂ।
ਆ ਥੋੜ੍ਹੀ ਜਿਹੀ ਆਪਾਂ ਮੇਥੀ ਲਈ ਸੀਗੀ। ਮੇਥੀ ਆਪਾਂ ਥੋੜ੍ਹੀ ਜਿਹੀ ਪਾਣੀ, ਜ਼ਿਆਦਾ ਨਹੀਂ ਪਾਣੀ ਹੈਗੀ। ਇਹਨੂੰ ਆਪਾਂ ਬਿਲਕੁਲ ਹੀ ਬਾਰੀਕ ਕੱਟ ਲੈਣਾ। ਤਾਂ ਤੁਸੀਂ ਦੇਖਦੇ ਰਹੋ, ਮੇਰੇ ਨਾਲ ਬਣੇ ਰਹੋ ਰੈਸਪੀ ਦੇ ਵਿੱਚ। ਬਣੇ ਰਹਿਣਾ ਵੀਡੀਓ ਦੇ ਐਂਡ ਤੱਕ ਮੇਰੇ ਨਾਲ। ਇਹ ਰੈਸਪੀ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਹੈ। ਬਿਲਕੁਲ ਹੀ ਬਾਰੀਕ ਕੱਟਣੀ ਆਪਾਂ ਨੇ। ਤੇ ਜਿਹੜੇ ਆਪਾਂ ਇਹਦੇ ਪੱਤੇ ਪੱਤੇ ਲਏ ਨੇ, ਆਪਾਂ ਡੰਡੀ ਬਿਲਕੁਲ ਨਹੀਂ ਪਾਣੀ ਹੈਗੀ। ਇੰਨੀ ਸਵਾਦ ਰੈਸਿਪੀ ਅੱਜ ਤੱਕ ਨਾ ਤਾਂ ਤੁਸੀਂ ਖਾਧੀ ਹੋਏਗੀ ਤੇ ਦੇਖੀ ਵੀ ਨਹੀਂ ਹੋਣੀ। ਜੇਕਰ ਤੁਸੀਂ ਇਹ ਦੇਖ ਲੋਗੇ ਨਾ ਮੇਰੇ ਤਰੀਕੇ ਨਾਲ ਹੀ, ਫਿਰ ਤੁਹਾਨੂੰ ਵਧੀਆ ਲੱਗੇਗੀ, ਸਵਾਦ ਲੱਗੇਗੀ ਤੇ ਹਫਤੇ 'ਚ ਦੋ ਵਾਰੀ ਤੁਸੀਂ ਬਣਾਇਆ ਕਰੋਗੇ। ਤਾਂ ਦੇਖੋ, ਮੇਥੀ ਆਪਾਂ ਨੇ ਕੱਟ ਲਈ ਹੈ। ਤਾਂ ਦੇਖੋ, ਥੋੜ੍ਹਾ ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਹੋਣ ਲੱਗ ਗਿਆ। ਬਸ ਆਪਾਂ ਥੋੜ੍ਹਾ ਜਿਹਾ ਕਲਰ ਚੇਂਜ ਕਰਨਾ ਹੈ। ਹੁਣ ਆਪਾਂ ਇਹਦੇ ਵਿੱਚ ਟਮਾਟਰ ਵੀ ਪਾਣੇ ਆ, ਫਿਰ ਨਾਲ ਦੀ ਨਾਲ ਮਸਾਲਾ ਭੁੰਨੀ ਜਾਏਗਾ ਤੇ ਟਮਾਟਰ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਹੁਣ ਆਪਾਂ ਮਸਾਲੇ ਵੀ ਐਡ ਕਰ ਹੀ ਦੇਣੇ ਆ ਨਾਲ ਤੇ ਲੂਣ ਪਾ ਦਾਂਗੇ ਆਪਾਂ ਸਵਾਦ ਅਨੁਸਾਰ, ਜਿੰਨਾ ਤੁਸੀਂ ਯੂਜ਼ ਕਰਦੇ ਹੋ, ਘੱਟ ਵੱਧ ਆਪਣੇ ਹਿਸਾਬ ਨਾਲ ਜਿੰਨਾ ਵੀ ਤੁਸੀਂ ਤੁਹਾਡੇ ਘਰ ਵਿੱਚ ਖਾਧਾ ਜਾਂਦਾ ਹੈ, ਉਨਾ ਹੀ ਤੁਸੀਂ ਇਹਦੇ ਵਿੱਚ ਲੂਣ ਪਾ ਸਕਦੇ ਹੋ। ਤੇ ਮੈਂ 2 ਤੋਂ 2.5 ਚਮਚੇ ਇਹਦੇ ਵਿੱਚ ਲੂਣ ਪਾਤੇ ਨੇ। ਤੇ ਮਿਰਚ ਮੈਂ ਬਿਲਕੁਲ ਘੱਟ ਪਾਵਾਂਗੀ। ਮੈਂ ਪਹਿਲਾਂ ਵੀ ਦੱਸਿਆ ਸੀ, ਹਰੀ ਮਿਰਚ ਵੀ ਮੈਂ ਬਿਲਕੁਲ ਘੱਟ ਪਾਈ ਹੈ ਤੇ ਲਾਲ ਵੀ ਬਿਲਕੁਲ ਹੀ ਘੱਟ ਪਾਵਾਂਗੇ। ਨਾਲ ਹੀ ਮੈਂ ਹਲਦੀ ਪਾ ਦੇਵਾਂਗੀ, ਇੱਕ ਤੋਂ ਥੋੜ੍ਹੀ ਜਿਹੀ ਜ਼ਿਆਦਾ ਬਸ ਹਲਦੀ ਪਾਊਡਰ ਪਾ ਦਿੱਤਾ ਆਪਾਂ। ਤੇ ਮਸਾਲਾ ਮੈਂ ਗਰਮ ਕੋਈ ਵੀ ਨਹੀਂ ਪਾ ਰਹੀ। ਤੁਹਾਡੇ ਕੋਲ ਜਿਹੜਾ ਮਸਾਲਾ ਹੈ ਪਾ ਸਕਦੇ ਹੋ, ਬਟ ਮੈਂ ਨਹੀਂ ਪਾ ਰਹੀ ਕਿਉਂਕਿ ਮੈਂ ਥੋੜ੍ਹਾ ਬੱਚਿਆਂ ਲਈ ਬਣਾ ਰਹੀ ਸੀ ਤੇ ਬੱਚਿਆਂ ਨੂੰ ਫੀਵਰ ਵਗੈਰਾ ਹੋ ਰਿਹਾ, ਡਾਕਟਰਾਂ ਨੇ ਵੀ ਮਨਾ ਕੀਤਾ ਹੋਇਆ ਮਸਾਲਾ ਵਗੈਰਾ ਦੇਣ ਲਈ। ਤੇ ਮਸਾਲਾ ਆਪਾਂ ਇਸ ਕਰਕੇ ਕੋਈ ਨਹੀਂ ਪਾਇਆ ਤੇ ਤੁਸੀਂ ਪਾ ਵੀ ਸਕਦੇ ਹੋ ਜਿਹੜਾ ਮਸਾਲਾ ਤੁਸੀਂ ਯੂਜ਼ ਕਰਦੇ ਹੋ, ਗਰਮ ਮਸਾਲਾ, ਕਿਚਨ ਕਿੰਗ ਜਾਂ ਫਿਰ ਸਬਜ਼ੀ ਮਸਾਲਾ। ਤੇ ਬਟ ਇਹਦੇ ਵਿੱਚ ਤੁਸੀਂ ਜੇ ਮੈਗੀ ਮਸਾਲਾ ਪਾਓਗੇ ਤੇ ਉਹਦੇ ਨਾਲ ਜਿਹੜਾ ਟੇਸਟ ਹੈ ਨਾ ਇਹਦਾ ਬਹੁਤ ਹੀ ਵਧੀਆ ਆਏਗਾ ਮੈਗੀ ਮਸਾਲੇ ਦੇ ਨਾਲ। ਤੇ ਮੈਂ ਬਿਲਕੁਲ ਹੀ ਹੈਲਦੀ ਤਰੀਕੇ ਨਾਲ ਬਣਾ ਰਹੀ ਹਾਂ। ਤਾਂ ਦੇਖੋ, ਟਮਾਟਰ ਜਿਹੜੇ ਆਪਣੇ ਨੇ ਹਾਲੇ ਸੌਫਟ ਨਹੀਂ ਹੋਏ, ਤੇ ਇਹਦੇ ਵਿੱਚ ਮੈਂ ਇਹ ਪਾ ਦੇਵਾਂਗੀ ਆਲੂ। ਜਿੱਦਾਂ ਤਾਂ ਆਪਾਂ ਆਲੂਆਂ ਨੂੰ ਨਾਲ ਨਾਲ ਫਰਾਈ ਕਰੀ ਜਾਵਾਂਗੇ, ਨਾਲ ਨਾਲ ਆਲੂ ਭੁੰਨਾਂਗੇ, ਉੱਦਾਂ ਉੱਦਾਂ ਜਿਹੜਾ ਟਮਾਟਰ ਨਾਲ ਦੀ ਨਾਲ ਸੌਫਟ ਹੋ ਜਾਣਗੇ। ਤੇ ਆਪਾਂ 1 ਤੋਂ 2 ਮਿੰਟ ਤੱਕ ਆਪਾਂ ਇਸੇ ਤਰ੍ਹਾਂ ਇਹਨੂੰ ਫਰਾਈ ਕਰਾਂਗੇ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਸਬਜ਼ੀ ਦੇ ਵਿੱਚੋਂ। ਕਿਉਂਕਿ ਆਲੂ ਜਿਹੜੇ ਨੇ ਨਾ ਹਾਰਡ ਹੁੰਦੇ ਨੇ, ਇਸ ਕਰਕੇ ਆਪਾਂ ਆਲੂਆਂ ਨੂੰ ਪਹਿਲਾਂ ਪਾਇਆ। ਤਾਂ ਹੁਣ ਨਾਲ ਹੀ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਗਾਜਰ। ਸਾਰੀ ਹੀ ਗਾਜਰ ਵੀ ਪਾ ਦਿੱਤੀ ਆਪਾਂ। ਮਿਕਸ ਕਰ ਦਾਂਗੇ, ਬਹੁਤ ਹੀ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰਨਾ ਹੈ। ਤਾਂ ਨਾਲ ਹੀ ਸ਼ਿਮਲਾ ਮਿਰਚ ਪਾ ਦੇਵਾਂਗੇ ਆਪਾਂ ਤੇ ਨਾਲ ਹੀ ਪਾ ਦੇਵਾਂਗੇ ਮਟਰ। ਜਿੰਨੇ ਵੀ ਆਪਾਂ ਮਟਰ ਪਾਣੇ ਚਾਹੀਏ, ਉਨੇ ਆਪਾਂ ਪਾ ਸਕਦੇ ਹਾਂ। ਬਸ ਧਿਆਨ ਰਹੇ, ਜਿਹੜੀ ਗੈਸ ਦੀ ਫਲੇਮ ਹੈ, ਇਹਨੂੰ ਆਪਾਂ ਹਾਈ ਰੱਖਣਾ ਹੈ। ਹਾਈ ਫਲੇਮ ਦੇ ਉੱਤੇ ਹੀ ਆਪਾਂ ਨੇ ਇਹ ਸਬਜ਼ੀ ਬਣਾਉਣੀ ਹੈ। ਪਹਿਲਾਂ ਆਪਾਂ ਹਾਈ ਰੱਖਾਂਗੇ, 3 ਤੋਂ 4 ਮਿੰਟ ਆਪਾਂ ਹਾਈ ਫਲੇਮ ਤੇ ਬਣਾਵਾਂਗੇ, ਉਹਦੇ ਬਾਅਦ ਆਪਾਂ ਮੀਡੀਅਮ ਕਰ ਦੇਵਾਂਗੇ। ਤਾਂ ਇਹ ਆਪਾਂ ਹੁਣ ਇਹਨੂੰ ਢੱਕ ਦੇਣੇ ਆ 4 ਮਿੰਟ ਵਾਸਤੇ। ਪੂਰੇ 4 ਮਿੰਟ ਤੋਂ ਬਾਅਦ ਆਪਾਂ ਜਿਹੜੀ ਫਲੇਮ ਹੈ ਉਹਨੂੰ ਆਪਾਂ ਮੀਡੀਅਮ ਕਰ ਦਾਂਗੇ ਤੇ ਇੱਕ ਵਾਰੀ ਕੜਛੀ ਦੁਬਾਰਾ ਚਲਾ ਦੇਵਾਂਗੇ। ਜਿਹੜੀ ਸਬਜ਼ੀ ਆਪਣੀ ਉੱਪਰ ਥੱਲੇ ਚੰਗੀ ਤਰ੍ਹਾਂ ਮਿਕਸ ਹੋ ਜਾਏਗੀ, ਨਾਲ ਨਹੀਂ ਲੱਗੇਗੀ ਤੇ ਬਹੁਤ ਹੀ ਸਬਜ਼ੀ ਵਧੀਆ ਬਣ ਕੇ ਤਿਆਰ ਹੋਏਗੀ। ਤਾਂ ਫਲੇਮ ਹਾਈ ਕੀਤੀ ਹੋਈ ਹੈ ਮੈਂ ਤੇ ਇਹਨੂੰ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਆ ਦੇਖੋ, ਪਾਣੀ ਵਿੱਚ ਜਿਹੜਾ ਸਬਜ਼ੀ ਵਿੱਚੋਂ ਜਿਹੜਾ ਪਾਣੀ ਨਿਕਲਦਾ ਨਾ, ਇਹਨੂੰ ਆਪਾਂ ਬਿਲਕੁਲ ਸੁਕਾਉਣਾ ਹੈ। ਦੇਖੋ, ਇਹਨੂੰ ਆਪਾਂ ਬਿਲਕੁਲ ਚੰਗੀ ਤਰ੍ਹਾਂ ਸੁਕਾਉਣਾ ਹੈ ਪਹਿਲਾਂ। ਤੇ ਆਪਾਂ ਹੁਣ ਇਹਨੂੰ ਥੋੜ੍ਹਾ ਜਿਹਾ, ਇਹਨੂੰ ਬਿਨਾਂ ਢੱਕਣ ਤੋਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਆਪਾਂ ਇਹਦਾ ਪਾਣੀ ਸੁਕਾ ਦਾਂਗੇ, ਫਿਰ ਉਹ ਤੋਂ ਬਾਅਦ ਆਪਾਂ ਇਹਨੂੰ ਢੱਕਾਂਗੇ।
ਆ ਦੇਖੋ, ਕਾਫੀ ਹੱਦ ਤੱਕ ਪਾਣੀ ਸੁੱਕ ਗਿਆ। ਜਿੰਨਾ ਵੀ ਇਹਦਾ ਮੋਇਸਚਰ ਹੈ, ਸਾਰੇ ਦਾ ਸਾਰਾ ਸੁੱਕ ਗਿਆ ਹੈ। ਆ ਦੇਖ ਸਕਦੇ ਹੋ, ਬਿਲਕੁਲ ਵੀ ਇਹਦੇ ਵਿੱਚ ਪਾਣੀ ਨਹੀਂ ਹੈਗਾ। ਹੁਣ ਇਹਨੂੰ ਆਪਾਂ ਢੱਕ ਦੇਵਾਂਗੇ। ਢੱਕਣ ਤੋਂ ਬਾਅਦ ਆਪਾਂ ਫਲੇਮ ਨੂੰ ਕਰ ਦਾਂਗੇ ਬਿਲਕੁਲ ਮੀਡੀਅਮ। 4 ਮਿੰਟ ਹੋ ਗਏ ਨੇ ਤੇ ਆਪਾਂ ਦੇਖ ਲੈਂਦੇ ਹਾਂ, ਸਬਜ਼ੀ ਜਿਹੜੀ ਆਪਣੀ ਹੈ ਬਿਲਕੁਲ ਹੁਣ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਹੁਣ ਲਾਸਟ ਵਿੱਚ ਆਪਾਂ ਇਹਦੇ ਵਿੱਚ ਪਾਵਾਂਗੇ ਆ ਜਿਹੜੀ ਆਪਾਂ ਨੇ ਮੇਥੀ ਕੱਟੀ ਹੋਈ ਸੀ, ਇਹ ਪਾ ਦੇਵਾਂਗੇ। ਤੇ ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਹੁਣ ਇਹਦੀ ਖੁਸ਼ਬੂ ਬਹੁਤ ਹੀ ਜ਼ਿਆਦਾ ਵਧੀਆ ਔਰ ਟੇਸਟੀ ਜਿਹੀ ਆਪਣੀ ਸਬਜ਼ੀ ਬਣ ਕੇ ਤਿਆਰ ਹੋ, ਬਹੁਤ ਹੀ ਵਧੀਆ ਮਿਕਸ ਵੈਜ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਹਾਈ ਫਲੇਮ ਦੇ ਉੱਤੇ ਸਿਰਫ 2 ਮਿੰਟ ਵਾਸਤੇ ਆਪਾਂ ਇਹਨੂੰ, ਸਿਰਫ 2 ਮਿੰਟ ਵਾਸਤੇ ਆਪਾਂ ਇਹਨੂੰ ਕਰਨਾ, ਕਿਉਂਕਿ ਆਪਾਂ ਨੇ ਮੇਥੀ ਪਾਈ ਹੈ, ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇਗੀ। ਬਸ ਆਪਾਂ ਇਹਨੂੰ ਢੱਕਣਾ ਨਹੀਂ ਹੈਗਾ ਹੁਣ। ਆ ਦੇਖੋ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਹੈ। ਗੈਸ ਦੀ ਫਲੇਮ ਮੈਂ ਬਿਲਕੁਲ ਆਫ ਕਰ ਦਿੱਤੀ ਸੀ ਤੇ 5 ਮਿੰਟ ਹੋ ਗਏ ਨੇ ਆਪਣੀ ਸਬਜ਼ੀ ਨੂੰ ਬਣੇ ਹੋਏ ਤੇ ਆਪਾਂ ਹੁਣ ਇਹਨੂੰ ਸਰਵ ਕਰਦੇ ਹਾਂ। ਤਾਂ ਬਹੁਤ ਹੀ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਇੱਕ ਵਾਰੀ ਬਣਾ ਕੇ ਟਰਾਈ ਕਰੋ ਤੇ ਬਹੁਤ ਹੀ ਮਜ਼ੇਦਾਰ ਜੀ ਆਪਣੀ ਟੇਸਟੀ ਜੀ ਰੈਸਪੀ ਬਣਦੀ ਹੈ। ਪਾਣੀ ਭੁੱਲ ਗਈ ਇਹਦੇ ਵਿੱਚ। ਦੇਖੋ, ਗੋਭੀ ਪਈ ਹੋਈ ਸੀ ਘਰ ਵਿੱਚ, ਘਰ ਗੋਭੀ ਪਈ ਹੋਈ ਸੀ, ਬਟ ਮੈਨੂੰ ਬਸ ਪਾਣੀ ਯਾਦ ਨਹੀਂ ਰਹੀ, ਕਿਉਂਕਿ ਬੱਚਿਆਂ ਦੀ ਵੀ ਤਬੀਅਤ ਠੀਕ ਨਹੀਂ ਹੈ, ਫਿਰ ਘਰ 'ਚ ਕੰਮ ਵਗੈਰਾ ਵੀ ਜ਼ਿਆਦਾ ਸੀ ਤੇ ਮੈਂ ਤੇ ਭੁੱਲ ਗਈ। ਲੇਕਿਨ ਤੁਸੀਂ ਅਗਰ ਤੁਹਾਡੇ ਕੋਲ ਗੋਭੀ ਹੈ ਤਾਂ ਜ਼ਰੂਰ ਪਾਇਓ। ਤੇ ਕੋਈ ਗੱਲ ਨਹੀਂ, ਆਪਾਂ ਨੈਕਸਟ ਟਾਈਮ ਫਿਰ ਆਪਾਂ ਇੱਕ ਹੋਰ ਰੈਸਪੀ ਆਪਾਂ ਤੁਹਾਡੇ ਲਈ ਨਵੇਂ ਤਰੀਕੇ ਨਾਲ ਆਪਾਂ ਮਿਕਸ ਵੈਜ ਦੀ ਰੈਸਪੀ ਲੈ ਕੇ ਆਵਾਂਗੇ। ਜਿਹੜੀ ਮਿਕਸ ਵੈਜ ਦੀ ਸਬਜ਼ੀ ਹੈ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋ ਚੁੱਕੀ ਹੈ। ਤਾਂ ਦੇਖ ਸਕਦੇ ਇਹਦਾ ਕਲਰ ਵੀ ਬਹੁਤ ਹੀ ਵਧੀਆ ਆ ਗਿਆ ਹੈ ਤੇ ਯਾਰ ਬਹੁਤ ਹੀ ਵਧੀਆ ਖੁਸ਼ਬੂ ਵੀ ਆ ਰਹੀ ਹੈ ਇਹਦੇ ਵਿੱਚੋਂ ਤੇ ਦੇਖਣ ਨੂੰ ਵੀ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ, ਖਾਣ 'ਚ ਵੀ ਟੇਸਟੀ ਹੈ, ਬਿਲਕੁਲ ਹੈਲਦੀ। ਆਪਾਂ ਬਿਲਕੁਲ ਸਿੰਪਲ ਜਿਹੀ ਮਸਾਲਿਆਂ ਨਾਲ ਬਣਾ ਕੇ ਤਿਆਰ ਕੀਤੀ, ਜ਼ਿਆਦਾ ਕੁਝ ਆਪਾਂ ਇੰਗਰੀਡੀਐਂਟਸ ਇਹਦੇ ਵਿੱਚ ਨਹੀਂ ਯੂਜ਼ ਕੀਤੇ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਇਹਨੂੰ ਟਰਾਈ ਕਰਿਓ। ਆਪਾਂ ਮਿਲਾਂਗੇ ਹੁਣ ਤੁਹਾਡੇ ਨਾਲ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ।